ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਭਗਤਾ ਭਾਈ, ਤਹਿਸੀਲ ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਪੈਂਦਾ ਜੀ।
ਜ਼ਿਲ੍ਹਾ ਬਠਿੰਡਾ।
ਘਰੇਲੂ ਪਰਿਵਾਰ ਦੇ ਘਰ ਤੋਂ ਵੀਡੀਓ ਕਵਰ ਕਰ ਰਹੇ ਆਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488, ਨੰਬਰ ਸਕਰੀਨ ਤੇ ਚੱਲੂਗਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ।
ਦੂਜੀ ਦੀ ਤਾਂ ਪੈਸੇ ਲਿਆ ਦੇ।
ਆਓ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਮੱਝ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਬਾਈ?
ਆਪਣੇ ਘਰ ਦੀ ਕੋਈ ਹੈ ਜੀ ਇਹ?
ਆਏ ਬਾਈ, ਪਰ ਲਿਆਂਦੀ ਸੀ, ਪਰ ਅਸੀਂ 12 ਲੀਟਰ ਦੁੱਧ ਚੋਇਆ ਇਹ ਥੱਲੇ।
ਠੀਕ ਆ ਜੀ।
ਹਾਂ।
ਠੰਡੀ ਸੀਲ ਆ ਬਾਈ ਜਮਾ?
ਬਾਵਾ ਬਹੁਤ ਵਧੀਆ ਮੱਝ, ਜਮਾ ਠੰਡੀ ਹੈ ਜੀ।
ਠੀਕ ਆ, ਠੀਕ ਆ ਜੀ।
ਹਾਂ ਜੀ।
ਤੇ ਹੁਣ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਤੇ ਇਹ ਅੱਜ ਹੀ ਸੂਈ ਆ, ਜੇਰ ਪੈਣੀ ਆ ਬਾਈ ਇਹਦੀ।
ਠੀਕ ਆ, ਹੋ ਗਿਆ ਅੱਧਾ ਘੰਟਾ ਸੂਈ ਨੂੰ?
ਹਾਂ ਜੀ, ਅੱਧਾ ਘੰਟਾ ਹੋ ਗਿਆ ਸੂਆ, ਅੱਧਾ ਪੌਣਾ ਘੰਟਾ ਹੋ ਗਿਆ।
ਠੀਕ ਆ ਜੀ।
ਜੇਰ ਪੈਣੀ ਆ।
ਠੀਕ ਆ ਜੀ।
ਹਾਂ, ਸਾਡੇ ਕੋਲ ਤਾਂ ਪਸ਼ੂ ਵੱਧ ਕਰਕੇ ਅਸੀਂ ਤਾਂ ਵੇਚਦੇ ਆ ਬਾਈ।
ਠੀਕ ਆ ਜੀ।
ਹਾਂ।
ਤੋਰ ਲਈ ਮਾੜੀ ਜੀ ਖੋਲ ਕੇ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਆਪਾਂ ਲਸੋਂ ਲਿਆਏ ਸੀ ਆਪਾਂ, ਦੁੱਧ ਦਿੱਤਾ 12 ਕਿਲੋ, ਹੁਣ ਅੱਧਾ ਕੁ ਘੰਟਾ ਹੋਇਆ ਸੂਈ ਨੂੰ। ਤੇ ਥਣ ਹਵਾਨਾ ਸੋਹਣਾ ਵਾ, ਚੰਗਾ ਥਣ ਹਵਾਨਾ ਦਿਖਾਉਂਦੀ ਹੈਗੀ, ਵਜਨ ਵਜਨ ਬਹੁਤ ਹੈਗਾ। ਬਾਈ ਕਿਹੜਾ ਸੂਆ ਸੂਈ ਹੈ ਜੀ ਹੁਣ ਇਹ?
ਇਹ ਤੀਜਾ ਸੂਆ ਬਾਈ।
ਤੀਜਾ ਸੂਆ ਸੂਈ ਆ, ਅੱਧਾ ਘੰਟਾ ਹੋਇਆ। ਮਗਰ ਬਾਈ ਕੀ ਆ ਇਹਦੇ?
ਕੱਟਾ ਬਾਈ, ਕੱਟਾ।
ਮਗਰ ਕੱਟਾ ਦੋਸਤੋ ਇਹਦੇ, ਜੇਰ ਤੁਰਿਆ ਹੋਇਆ ਲਾੜੇ ਦਾ, ਜੇਰ ਪੈਣੀ ਹਜੇ ਬਾਕੀ ਆਗੀ। ਥਣ ਬਹੁਤ ਸੋਹਣਾ ਲੱਗਿਆ ਹੋਇਆ ਵਾ, ਹੱਥੀ ਚੁਆਈ ਵਾਲਾ ਸੋਹਣਾ ਮੋਟਾ ਥਣ ਤੇ ਦੇਖ ਸਕਦੇ ਹੋ, ਫੇਸ ਕੁਆਲਿਟੀ ਚੰਗੀ ਹੈਗੀ। ਬਾਈ ਦਾ ਤੀਜਾ ਸੂਆ ਸੂਈ ਆ, ਪਿਛਲੇ ਸੂਏ ਅਸੀਂ ਲਿਆਏ ਸੀਗੇ, ਦੁੱਧ ਦਿੱਤਾ ਨੇ 12 ਕਿਲੋ। 12 ਕਿਲੋ ਦਾ ਦੇਊਗੀ ਦੇਊਗੀ, ਥੋੜ੍ਹੀ ਸੇਵਾ ਸੰਭਾਲ ਵੱਧ ਹੋਈ ਤਾਂ ਤੁਸੀਂ 13 14 ਵੀ ਲੈ ਸਕਦੇ ਹੋ, ਨਹੀਂ 12 ਕਿਲੋ ਦਾ ਬਾਈ ਕਹਿੰਦਾ ਚੋਇਆ ਵਾ, ਕੋਈ ਵਪਾਰ ਦਾ ਕੰਮ ਨਹੀਂਗਾ, ਘਰੇਲੂ ਪਰਿਵਾਰ ਕੋਲ ਆ, ਘਰ ਦੀ ਆ ਬਾਈ ਦੀ। ਸੋਹਣਾ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਜਿੰਨਾ ਵੀ ਤਿਆਰ ਕੀਤਾ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਥਣਾਂ ਦਾ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਆ, ਗੈਪ ਚੰਗਾ ਵਾ, ਮਗਰ ਕੱਟਾ ਵਾ, ਵਜਨ ਵੁਜਨ ਚੰਗਾ ਵਾ, ਸੋਹਣੀ ਹੈਗੀ, ਕੋਈ ਲਿੱਸੀ ਫਿੱਕੀ ਨੀ ਗੀ। ਥਣਾਂ ਸਾਈਜ਼ ਤੁਹਾਨੂੰ ਨੇੜੋਂ ਚੈੱਕ ਕਰਾ ਦਿੰਦਾ ਵਾ, ਵਿੱਥੀ ਬੁੱਥੀ ਚੰਗੀ ਹੈਗੀ।
ਹੈਂ।
ਥੋੜ੍ਹਾ ਜਿਹਾ ਮੇਰਾ ਓਪਰਾ ਕਰਦੀ ਹੈਗੀ, ਤੁਹਾਨੂੰ ਪਤਾ ਹੀ ਆ ਵੀ ਸੱਜਰ ਸੂਇਆ ਪਸ਼ੂ ਘੇਰਾ ਤਾਂ ਮਾੜਾ ਜਿਹਾ ਕਰਦਾ ਹੀ ਹੁੰਦਾ ਵਾ।
ਮੈਂ ਉਹ ਤਾਂ ਜੀਭ ਕੱਢਦੀ ਆ।
ਹਾਂਜੀ, ਜੀ ਵੀ ਕੱਢਦੀ ਪਾਈ ਜਾਂਦਾ। ਮਗਰ ਕੱਟਾ ਇਸ ਦੇ, ਜੇਰ ਉਹ ਘੰਟੇ ਦੋ ਨੂੰ ਜੇਰ ਦੀ ਪੈ ਜਾਣੀ ਆ ਬਾਈ, ਉਹ ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲਊਗਾ। ਜੇ ਵੀ ਕਿਸੇ ਵੀਰ ਦੇ ਪਸੰਦ ਆਉਂਦੀ ਤੁਸੀਂ ਬਾਈ ਨਾਲ ਕਨੈਕਟ ਕਰਨਾ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਕੋਈ ਵਪਾਰ ਦਾ ਕੰਮ ਨਹੀਂਗਾ, ਘਰ ਦੀ ਬਾਈ ਦੀ ਹੈਗੀ ਆ, ਘਰੇਲੂ ਪਰਿਵਾਰ ਆ। ਮੁੱਲ ਬਾਈ ਜੀ ਇਹਦਾ?
ਮੁੱਲ 95,000।
ਵਿੱਚੋਂ ਕੋ ਮਾਣ ਤਾਣ
ਆ ਕਰ ਲਾਂਗੇ ਕੋਈ ਮਾੜਾ ਮੋਟਾ ਜਿਹਾ ਕੋਈ ਗਾਹਕ ਬਣ ਕੇ ਆਊਗਾ।
ਠੀਕ ਹੈ ਜੀ। ਲਓ ਵੀ ਦੋਸਤੋ, ਮੁੱਲ ਦਾ ਬਾਈ ਕਹਿੰਦਾ 95,000 ਰੁਪਈਆ ਵਾ। ਜਿਵੇਂ ਕੋਈ ਆਊਗਾ ਬਾਈ ਨਾਲ ਸੰਪਰਕ ਕਰੋਗੇ, ਬਾਈ ਕਹਿੰਦਾ ਵੀ ਕੋਈ ਮਾਣ ਤਾਣ ਕਰ ਦਿਆਂਗੇ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਇਹ ਕਿਹੜਾ ਕੋਈ ਵਪਾਰੀ ਆ ਵੀਰ, ਬਾਕੀ ਤੁਹਾਡੇ ਸਮਝ ਤੇ ਆ, ਤੁਸੀਂ ਲੈਣਾ ਪਸ਼ੂ, ਤੁਸੀਂ ਪੈਸੇ ਲਾਉਣੇ ਆਗੇ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ।
95,000 ਬਾਈ ਨੇ ਮੁੱਲ ਕੀਤਾ ਵਾ, ਬਾਕੀ ਵਿੱਚੋਂ ਕੋਈ ਮਾਣ ਤਾਣ ਹੋ ਜੂਗਾ ਤੇ ਹੋ ਵੀ ਜਾਂਦਾ ਹੁੰਦਾ ਵਾ, ਕੋਈ ਰੇਟ ਫਿਕਸ ਨਹੀਂ ਹੁੰਦਾਗਾ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।